ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਪਹੁੰਚ ਗਏ ਆਪਣੀ Matharu ਕੋਲੇ ਤੇ ਤੁਹਾਨੂੰ ਦਿਖਾਉਂਦੇ ਕੰਬਾਈਨ ਚੱਲ ਰਹੀ ਆ ਜੀ, ਪੂਰੇ 15 ਕਿੱਲੇ ਆ। ਦੇਖੋ, ਤੁਹਾਨੂੰ ਇੱਥੋਂ ਲੈ ਕੇ ਉਹ ਇੱਧਰ ਨੂੰ ਆ ਰਹੀ ਆ ਸਾਹਮਣੇ ਨੂੰ, ਉਹ ਕਰ ਕੁਰਾ ਕੇ ਤੇ ਇੱਧਰ ਨੂੰ। 15 ਕਿੱਲਿਆਂ ਦਾ ਪਲਾਟ ਆ ਜੀ। ਤੇ ਇੱਕੇ ਬੰਦੇ ਨੇ ਬੀਜੀ, ਗਾਂਹ ਨੂੰ ਕਹਿੰਦੇ ਆਪਾਂ 30 35 ਹੋਰ 20 ਕਿੱਲੇ ਹੋਰ ਵੱਧ ਕਰਾਂਗੇ, ਮੂੰਗੀ ਵਧਾਵਾਂਗੇ, ਕਿਉਂਕਿ ਕਹਿੰਦੇ ਮੂੰਗੀ ਦੇ ਫਾਇਦੇ ਬਹੁਤ ਆ। ਫਾਇਦੇ ਇਸ ਤਰ੍ਹਾਂ ਕਿ ਇਹਦੇ ਇੱਕ ਤਾਂ ਖਰਚਾ ਵਗੈਰਾ ਨਿਕਲਦਾ ਇੱਕ ਟਾਈਮ ਤੇ, ਯਾਨੀ ਕਿ ਹੁਣ 31 ਵੀ ਝੋਨਾ ਲੱਗ ਸਕਦਾ ਇਹਦੇ 'ਚ, ਉਹ ਗੱਲ ਹੈਗੀ ਨਹੀਂ ਕਿ 31 ਨਾ ਲੱਗੂਗਾ। 31 ਹੁਣ ਇਹਨਾਂ ਨੇ ਵਢਾਈ ਕਰਕੇ 31 ਲਾਉਣਾ। ਤੇ ਕਹਿੰਦੇ ਗਾਂਹ ਨੂੰ ਤੈਨੂੰ ਹੋਰ ਕਰਕੇ ਦਿਆਂਗੇ ਮੂੰਗੀ। ਤੇ ਪਿਛਲੇ ਸਾਲ ਆਪਾਂ ਪਾਣੀ 'ਚ ਵੱਢੀ ਸੀ ਤੇ ਐਤਕੀ ਵੀ ਸਾਨੂੰ ਲੱਗਦਾ ਕਿ ਜਿੱਦਾਂ ਪਾਣੀ 'ਚ ਵਢਾਈ ਕਰਾਂਗੇ। ਬਾਕੀ ਨਹੀਂ, ਐਤਕੀ ਸੁੱਕਾ ਹੀ ਸੀ ਕਿਉਂਕਿ ਐਤਕੀ ਬਾਰਿਸ਼ ਵਗੈਰਾ ਨਹੀਂ। ਇੱਕ ਬਹੁਤ ਤਗੜੀ ਨਹਿਰ ਚੱਲ ਰਹੀ ਆ, ਇਹ ਰਾਜਸਥਾਨੀ ਨਹਿਰ ਕਹਿੰਦੇ ਆ ਇਹਨੂੰ। ਤੁਹਾਨੂੰ ਦਿਖਾਉਂਦੇ ਆ, ਦੇਖੋ ਪਾਣੀ ਕਿੰਨਾ ਮਾਰੋ ਮਾਰ ਆ ਰਿਹਾ। ਤੇ ਇਹਦੇ ਕਰਕੇ ਸੇਮ ਥੱਲੋਂ ਇਹਦਾ ਬੈੱਡ ਨਹੀਂ ਪੱਕਾ, ਸਾਈਡਾਂ ਪੱਕੀਆਂ ਨਹਿਰ ਦੀਆਂ, ਤੇ ਇਹਦੇ ਕਰਕੇ ਫਿਰ ਇੱਧਰ ਸੇਮ ਵਗੈਰਾ ਆਉਂਦੀ ਹੁੰਦੀ ਆ। ਤੇ ਇਸ ਸਾਲ ਨਹੀਂ ਆਈ ਕਿਉਂਕਿ ਇਸ ਸਾਲ ਮੌਸਮ ਠੀਕ ਹੈ ਤਕਰੀਬਨ, ਬਾਰਿਸ਼ ਨਹੀਂ ਪਈ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਉੱਪਰ ਮੂੰਗੀ ਕਿਸ ਤਰ੍ਹਾਂ ਦੀ ਨਿਕਲ ਰਹੀ ਆ, ਕਿਵੇਂ ਦੀ ਆ। ਉਧਰ ਨੂੰ ਗੇੜਾ ਲੈ ਵੀ ਹੁਣ, ਉਹ ਠੰਡਾ ਪੀ ਲਈ, ਚਾਹ ਹੈਗੀ ਏ। ਮਾੜਾ ਜਿਹਾ ਹਾਈ ਕਰ ਲਿਆ ਕਰ ਵਿੱਚੋਂ। ਹੈਂ? ਫੇਰ ਕੀ ਇਹਨੇ ਕਿਹੜਾ ਫਲੀ ਤਾਂ ਹੈਗੀ ਕੋਈ ਨਹੀਂ, ਮਾੜਾ ਤੋਰੀ ਆ। ਕੋਈ ਨਹੀਂ ਲੋਡ ਇੰਨਾ ਪੈਂਦਾ। ਹੈਗੀ ਤਾਂ ਵਧੀਆ, ਕਿੰਨੀ ਕੁ ਹੋ ਗਈ ਐ? 10 ਕੁਇੰਟਲ ਹੋਵੇਗੀ? ਹੈਂ? 5 ਕੁਇੰਟਲ ਹੋਣੀ ਆ। ਇਹ ਜੀ ਆਪਾਂ ਇੱਧਰ ਮੂੰਗੀ ਵਢਾਈ, 15 ਕਿੱਲਿਆਂ ਦਾ ਘੇਰਾ ਜੀ ਇੱਧਰ ਸਾਹਮਣੇ। ਤੇ ਆਹ ਅੰਕਲ ਦੀ ਮੂੰਗੀ ਆ, ਆਪਾਂ ਇਹਨਾਂ ਨੂੰ ਪੁੱਛਦੇ ਹਾਂ, 20 ਕਿੱਲੇ ਝਾੜ ਬਹੁਤ ਨਿਕਲ ਰਿਹਾ। ਤੇ ਪਹਿਲੇ ਤਾਂ ਸਤਿ ਸ੍ਰੀ ਅਕਾਲ ਬੁਲਾਇਆ ਜੇ।
ਹਾਂਜੀ।
ਸਤਿ ਸ੍ਰੀ ਅਕਾਲ ਬੁਲਾਓ ਪਹਿਲੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਸਾਨੂੰ ਮੂੰਗੀ ਬਾਰੇ ਮਾੜੀ ਨੌਲੇਜ ਦਿਆ ਜੀ, ਕਿਹੜਾ ਬੀਜ ਲਿਆ ਜੀ, ਕਿੰਨੇ ਟਾਈਮ ਦੀ ਖੇਤੀ ਆ ਇਹ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਿਜਾਈ ਨੂੰ, ਕਿੰਨੇ ਪਾਣੀ ਲਾਇਆ, ਸਾਰੀ ਡਿਟੇਲ ਦੱਸਿਆ ਜੀ।
ਪਾਣੀ ਤੇ ਇਹਨੂੰ ਲਾਇਆ ਨੇ ਤਿੰਨ।
ਅੱਛਾ ਜੀ।
ਜਿਹੜਾ ਹੈਗਾ ਇਹ ਬੀ ਹੈਗਾ ਸੀ ਫਸ ਗਿਆ ਕਸੂਤਰਾ ਹੀ ਐਤਕੀਂ।
ਅੱਛਾ।
ਯੂਨੀਵਰਸਿਟੀ 'ਚ ਮੁੰਡਾ ਇੱਕ ਲੱਗਾ ਸੀ ਸਾਡਾ।
ਅੱਛਾ, ਆਪਣਾ ਆਪਦਾ ਹੀ ਬੰਦਾ?
ਆਪਦਾ ਹੀ ਬੰਦਾ ਸੀ, ਲੋਹੜੇ ਦਾ ਮੁੰਡਾ ਹੈ ਤੇ ਉਹ ਲੱਗਾ, ਮੈਨੂੰ ਆਂਹਦਾ ਮੂੰਗੀ ਦਾ ਬੀਜ ਬੜਾ ਸਸਤਾ ਹੈ, ਮੂੰਗੀ ਬੀਜਣੀ? ਮੈਂ ਕਿਹਾ ਬੀਜਣੀ ਹੈ। ਮੈਂ ਕਿਹਾ ਵੀ ਕੀ ਰੇਟ ਬੀਜ? ਆਂਹਦਾ ਬੀਜ ਮਿਲੇਗਾ ਤੈਨੂੰ 85 ਰੁਪਏ, 86 ਰੁਪਏ।
ਅੱਛਾ, ਨਾਲ ਤੁਹਾਨੂੰ ਇਹ ਵੀ ਕਹਿਣਾ ਵੀ ਤੁਸੀਂ ਆਪਦੇ ਬੰਦੇ, ਤੁਹਾਨੂੰ ਤਾਂ ਕਰਕੇ ਸਸਤਾ ਲਾ ਰਿਹਾ।
ਸਸਤਾ ਲਾਇਆ।
ਇਹ ਵੀ ਗੱਲ ਹੈ।
ਬੀਜ ਨਿਕਲ ਗਿਆ ਮਾੜਾ।
ਅੱਛਾ।
ਪਾਸੇ ਪਾਸੇ ਤਾਂ ਹਵਾ ਹੁਵਾ ਪੈਂਦੀ ਰਹੀ ਤੇ ਬੀਜ ਮੂੰਗੀ ਫੱਬ ਗਈ ਜ਼ਿਆਦੀ। ਜ਼ਿਆਦੀ ਫੱਬਣ ਕਰਕੇ ਉਹਨੂੰ ਫਲ ਥੋੜ੍ਹਾ ਜਿਹਾ ਘੱਟ ਪਿਆ।
ਅੱਛਾ, ਪਿਛਲੇ ਸਾਲ ਮੇਰੇ ਖਿਆਲ 'ਚ ਆਪਣੇ ਕੋਲ 6 ਕੁ ਕਿੱਲੇ ਸੀ, ਹਨਾ? ਹਾਂ, ਪਿਛਲੇ ਸਾਲ ਚੰਗਾ ਸੀ ਫਲ, ਹਾਂ, ਪਾਣੀ ਪੂਣੀ ਜਿਹਦੇ ਵਿੱਚ, ਤੇ ਇਸ ਸਾਲ ਥੋੜ੍ਹਾ ਜਿਹਾ ਮੰਦਾ ਹੀ। ਤੇ ਤੁਹਾਡੇ ਸਾਲ 'ਚ ਕਿੰਨਾ ਥਾਂ ਵੱਢਿਆ ਗਿਆ ਹੋਊਗਾ?
ਵੱਢਿਆ ਗਿਆ, 5 ਕਿੱਲੇ ਥਾਂ ਵੱਢਿਆ ਗਿਆ।
5 ਕਿੱਲੇ ਦੀ ਇੱਕ ਟੈਂਕੀ ਹੋਈ ਆ, ਹਨਾ?
5 ਕਿੱਲਿਆਂ ਚੋਂ ਨਿਕਲ ਗਏ ਨੇ, 30 ਕੁ ਮਣ ਦਾਣੇ ਹੈਗੇ ਨੇ।
ਨਹੀਂ, 30 ਨਹੀਂ, ਇਹ ਤੁਹਾਨੂੰ ਔਸਤ ਆਊਗੀ ਜੀ 2 ਕੁਆਂਟਲ ਕਿੱਲੇ ਦੀ।
2 ਕੁਆਂਟਲ ਆਈ ਤੇ ਫਿਰ ਕੁਛ ਵੀ ਨਹੀਂ ਆਈ।
2 ਕੁਆਂਟਲ ਤੇ ਹਾਂ, 10 ਕੁ ਕੁਆਂਟਲ ਦੀ ਔਸਤ ਨਿਕਲੂਗੀ ਤੁਹਾਡੀ, ਕਿਉਂਕਿ ਅੱਗੇ ਤੋਂ ਬੀਜ ਤੁਸੀਂ ਨਾ ਚੰਗਾ ਲਿਆ ਜੇ 200-250 ਰੁਪਏ ਕਿੱਲੋ ਵਾਲਾ, ਤੇ ਬੀਜ ਜਦ ਤੁਸੀਂ ਬਿਜਾਈ ਕੀਤੀ, ਤੁਹਾਨੂੰ ਵੇਖਿਆ ਨਹੀਂ ਹੱਥ ਤੇ ਰੱਖ ਕੇ ਬੀਜ ਕਿਸ ਤਰ੍ਹਾਂ ਦੀ ਨਸਲ ਦਾ ਹੈ?
ਬੀਜ ਤਾਂ ਬੜਾ ਵਧੀਆ ਸੀ ਉਹਨਾਂ ਦਾ, ਲਿਆ ਸੀ ਤਾਂ ਮੂੰਗੀ ਤੇ ਮੂੰਗੀ ਸੀ ਨਾ।
ਹੈਗੀ ਤਾਂ ਮੂੰਗੀ ਸੀ।
ਲਿਖਿਆ ਹੁੰਦਾ ਵੀ ਆਹ 444 ਦਾ ਦਾਣਾ।
ਤੁਸੀਂ ਪਹਿਲਾਂ ਇਹ ਦੱਸੋ, ਕੀ ਪਤਾ ਤੁਹਾਡੀ ਆਪਦੀ ਗਲਤੀ ਹੋਵੇ ਤੇ ਐਵੇਂ ਆਪਾਂ ਉਹਨਾਂ ਨੂੰ ਬਦਨਾਮ ਕਰੀਏ ਵੀ ਇਹ ਤੁਸੀਂ ਦੱਸੋ ਵੀ ਇਹਨੂੰ ਪਾਣੀ ਕਿੰਨੇ ਟਾਈਮ ਚ ਲਾਇਆ ਪਹਿਲਾਂ?
ਸਾਡੀ ਕੋਈ ਗਲਤੀ ਨਹੀਂ ਹੈਗੀ।
ਪਾਣੀ ਪਹਿਲਾਂ ਕਿੰਨੇ ਟਾਈਮ ਦਿੱਤਾ ਇਹਨੂੰ?
ਇਹ ਦਿੱਤਾ ਸੀ ਪਾਣੀ 20 ਦਿਨਾਂ ਬਾਅਦ ਪਾਣੀ ਲਾਇਆ।
ਪਹਿਲਾਂ?
ਪਹਿਲਾ ਪਾਣੀ।
ਤੇ ਦੂਜਾ ਪਾਣੀ?
ਦੂਜਾ ਪਾਣੀ ਜਦੋਂ ਐ ਸੁੱਕ ਕੇ ਰੀੜ ਵਰਗੀ ਹੋ ਜਾਂਦੀ।
ਅੱਛਾ, ਵੀ ਪੱਲੇ ਕੁਝ ਨਹੀਂ ਰਹਿ ਗਿਆ ਇਹਦੇ।
ਹਾਂ, ਉਦੋਂ ਫਿਰ ਪਾਣੀ ਲਾਈਦਾ।
ਜਦੋਂ ਦਮ ਘੁੱਟਣ ਲੱਗ ਗਿਆ ਹਨਾ?
ਦਮ ਨਹੀਂ, ਪੱਤਾ ਹੀ ਉੱਤੋਂ ਐ ਹੋ ਜਾਂਦਾ ਇਕੱਠਾ।
ਉਦੋਂ ਕੋਈ ਫੁੱਲ ਫਲ ਲੱਗਾ ਸੀ ਕੋਈ ਨਹੀਂ?
ਨਹੀਂ, ਉਦੋਂ ਫੁੱਲ ਨਹੀਂ ਸੀ ਲੱਗਾ। ਪਹਿਲੇ ਪਾਣੀ, ਦੂਜੇ ਪਾਣੀ ਫਿਰ ਫੁੱਲ ਲੱਗਾ।
ਫੁੱਲ ਲੱਗਣ ਜੋਗਾ ਆਪਾਂ ਕਸਰ ਹੀ ਨਹੀਂ ਛੱਡੀ, ਦੂਜੇ ਨੂੰ ਪਾਣੀ ਨਹੀਂ ਦਿੱਤਾ ਤੇ ਫੁੱਲ ਕਾਹਦਾ ਲੱਗਣਾ ਸੀ ਉਦੋਂ?
ਨਹੀਂ ਨਹੀਂ, ਮੂੰਗੀ ਤਾਂ ਬਹੁਤ ਵਧੀਆ, ਫਾਹ ਬਹੁਤ ਚੰਗੀ ਗਈ, ਪਰ ਇਹਨਾਂ ਵਿੱਚ ਝੋਨਾ ਹੁਣ ਸਾਡਾ 100 ਮਣ ਨਿਕਲ ਜਾਣਾ।
ਹਾਂ, ਇਹ ਤਾਂ ਦੂਜੀ ਵਾਰ ਰੇਹ ਪੈ ਚੱਲੀ ਆ। ਹਾਂ। ਤੇ ਚਲ ਫਿਰ ਵੀ ਵੈਸੇ ਤੁਸੀਂ ਨਾ ਸਪਰੇਅ ਘੱਟ ਕਰਦੇ ਜਾਂ ਨਾ ਕਰਦੇ ਫਿਰ ਜੇ ਆਪਣੇ ਇਹੀ ਕੰਮ ਸੀ ਨਾ।
ਨਹੀਂ, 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 ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਵੱਲ ਸਿੱਖਣੇ ਪਏ ਤੀਜੇ ਸਾਲ, ਪਹਿਲੇ ਸਾਲ
ਹਾਂ, ਹੱਟੀ। ਚੱਲਦੇ ਇੱਕ ਮਿੰਟ।
ਓ ਯਾਰ, ਮੈਨੂੰ ਥੋੜ੍ਹੀ ਕਾਹਲੀ ਆ।
ਪਹਿਲੇ ਸਾਲ ਹੱਟੀ, ਦੂਜੇ ਸਾਲ ਚੱਟੀ ਤੇ ਤੀਜੇ ਸਾਲ ਖੱਟੀ।
ਹਾਂ, ਤੀਜੇ ਸਾਲ।
ਸਾਲ ਸਾਨੂੰ ਹੋ ਗਏ ਨੇ ਤੇ ਤੀਜੇ
ਓ ਇੱਕ ਮਿੰਟ, ਮੈਂ ਵੀ ਬਾਹਰ ਚਲੀਏ। ਚੰਗਾ ਜੀ, ਚੰਗਾ ਜੀ, ਚੱਲਦੇ ਅਸੀਂ, ਹੈਂ, ਬੰਦਾ ਕਾਹਲਾ ਥੋੜ੍ਹਾ ਜਿਹਾ।
ਇਹਨੂੰ ਕੰਮ ਹੈ ਕੋਈ।
ਤੇ ਆਪਾਂ ਜੀ ਹੋਰ ਵੀ ਗੱਲਾਂ ਕਰਨੀਆਂ ਸੀ ਹੁਣ, ਕਿਤੇ ਫਿਰ ਮਿਲਿਆ ਫਿਰ ਜ਼ਰੂਰ ਤੁਹਾਡੀ ਗੱਲਬਾਤ ਕਰਾਵਾਂਗੇ ਕਿ
ਜਿਹੜਾ ਗੋਰੇ ਇਹਨੇ ਕੱਖ ਨਹੀਂ ਕਰਨਾ ਕੰਮ।
ਹਾਂ, ਇਹ ਤਾਂ ਹੈ। ਹਾਂ, ਸਹੀ ਗੱਲ ਹੈ।
ਠੀਕ ਹੈ ਨਾ?
ਸਹੀ ਹੈ।
ਬਸ ਐਵੇਂ ਭੱਜਾ ਜਾਣਾ ਉੱਥੇ ਚਲਾ।
ਜਿਹੜੀਆਂ ਸੱਟਾਂ ਅਸੀਂ ਕੱਢਦੇ, ਕੋਈ ਨਹੀਂ ਕੱਢਦਾ ਤਾਂ।
ਚਲੋ ਠੀਕ ਆ ਜੀ। ਆ ਜੀ ਸਾਹਮਣੇ ਆਪਣੀ 1246 ਕਬਾੜ ਚ ਆਈ ਪਈ ਆ ਮਸ਼ੀਨ, ਜਿਹੜੀ ਆਪਾਂ ਵੇਚੀ ਸੀ ਪਿਛਲੇ ਸਾਲ। ਚੈੱਕ ਕਰੋ, ਆ ਪੱਲਾ ਵੀ ਨਵਾਂ ਲੱਗਾ ਜੀ। ਇਹਦਾ ਕੁਛ ਕੁਛ ਜੀ ਬਦਲਿਆ ਸਮਾਨ ਵਿੱਚੋਂ, ਜਿੱਦਾਂ ਕਿ ਪੌੜੀ ਨਵੀਂ ਬੰਦਿਆਂ ਨੇ ਬਣਾਈ ਆ, ਪਰਲੀ ਸਾਈਡ ਵਗੈਰਾ, ਛਤਰੀ ਤਾਂ ਆਪਾਂ ਆਪ ਹੀ ਬਣਾਈ ਸੀ।